ਲਓ ਵੀ ਮਿੱਤਰੋ, ਅੱਜ ਤੁਹਾਡੇ ਲਈ ਇੱਕ ਲਾਟਰੀ ਲਿਆਤੀ। ਜਿਹੜੇ ਭਰਾਵਾਂ ਦਾ ਫੋਨ ਆਉਂਦਾ ਹੁੰਦਾ ਨਾ ਬਈ ਗੱਭਣ ਘੋੜੀ ਲੈਣੀ ਆ, ਤਾਂ ਮਿੱਤਰੋ ਗੱਭਣ ਘੋੜੀ ਵੀ ਲਿਆਤੀ। ਗੱਭਣ ਛੱਡੋ, ਬਸ ਨੇੜੇ ਹੀ ਆ ਦਿਨ, ਟਾਈਮ ਥੋੜ੍ਹਾ ਹੀ ਰਹਿੰਦਾ, ਤਾਂ ਹੀ ਤੁਹਾਨੂੰ ਕਿਹਾ ਵੀ ਅੱਜ ਲਾਟਰੀ ਲਿਆਤੀ। ਨੁਕਰੇ ਬੱਚੇ ਦੇਣ ਵਾਲੀ ਘੋੜੀ, ਪੂਰੇ ਤਕੜੇ ਘੋੜੇ ਤੋਂ ਗੱਭਣ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਆ। ਤੇ ਮਿੱਤਰੋ, ਅੱਜ ਤੁਹਾਡੇ ਲਈ ਲਾਲ ਚੰਬੀ ਘੋੜੀ ਲਿਆਤੀ। ਜਿਹੜੇ ਭਰਾ ਕੋਈ ਨੁਕਰੇ ਬੱਚੇ ਦੇਣ ਵਾਲੀ ਘੋੜੀ ਲੱਭਦੇ ਸੀ, ਮਜ਼ਬੂਤ ਹੱਡਾਂ ਪੈਰਾਂ ਦੀ ਪਲੀ ਹੋਈ ਚੰਗੀ ਘੋੜੀ ਭਾਲਦੇ ਸੀ, ਤਾਂ ਆਹ ਵੀਡੀਓ ਪੂਰੀ ਦੇਖ ਲਿਓ। ਘੋੜੀ ਲਿਆਤੀ ਤੁਹਾਨੂੰ ਗੱਭਣ, ਨੁਕਰੇ ਬੱਚੇ ਦੇਣ ਵਾਲੀ ਆ। ਸਾਰੀ ਡਿਟੇਲ ਦਵਾਂ, ਕਿੰਨੀ ਉਮਰ ਆ, ਕੀ ਹਾਈਟ ਆ, ਕਿਹੜੇ ਘੋੜੇ ਤੋਂ ਗੱਭਣ ਆ ਤੇ ਕਿੰਨੇ ਟਾਈਮ ਦੀ ਗੱਭਣ ਆ। ਬਸ ਤੁਸੀਂ ਵੀਡੀਓ ਪੂਰੀ ਦੇਖ ਲਿਓ ਤਾਂ ਕਿ ਤੁਹਾਨੂੰ ਪ੍ਰੋਪਰ ਡਿਟੇਲ ਆ ਜਿਹੜੀ ਸਾਰੀ ਘੋੜੀ ਦੀ ਡਿਟੇਲ ਆ ਤੁਹਾਨੂੰ ਵੀਡੀਓ 'ਚ ਮਿਲ ਜੇ। ਜੇ ਤੁਹਾਨੂੰ ਡਿਟੇਲ ਦੇ ਹਿਸਾਬ ਨਾਲ ਘੋੜੀ ਪਸੰਦ ਆਈ ਤਾਂ ਤੁਸੀਂ ਫੋਨ ਲਾ ਸਕਦੇ ਹੋ, ਨੰਬਰ ਦੇ ਦਾਂ, ਰੇਟ ਤੁਸੀਂ ਫੋਨ 'ਤੇ ਪੁੱਛ ਲਿਓ। ਤੇ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆ ਜਾਓ ਵੱਧਦੇ ਹਾਂ ਘੋੜੀ ਦੀ ਵੀਡੀਓ ਵੱਲ। ਦੋਸਤੋ, ਲਾਲ ਚੰਬੀ ਘੋੜੀ ਹੈ ਜੀ, ਸਾਰੇ ਪੂਛ ਦੇ ਵਾਲ ਚਿੱਟੇ ਆ, ਮੂੰਹ ਸਾਰਾ ਚਿੱਟਾ ਤੇ ਤਕਰੀਬਨ ਚਾਰੇ ਲੱਤਾਂ ਦਾ ਚਿੱਟੀਆਂ ਹੈਗੀਆਂ ਹੈਗੀਆਂ, ਨਾਲ ਢਿੱਡ ਢੁੱਡ ਦੇਖੋ ਕਿੰਨਾ ਚਿੱਟਾ, ਗਲਡੀ ਚੰਬੀਆਂ ਚ ਆਉਂਦੀ ਆ। ਸਿਆਣੇ ਕਹਿੰਦੇ ਹੁੰਦੇ ਆ ਵੀ ਇਹੋ ਜਿਹੀਆਂ ਘੋੜੀਆਂ ਨੁਕਰੇ ਬੱਚੇ ਦੇਣ ਦੇ ਚਾਂਸ ਪੂਰੇ ਹੁੰਦੇ, ਬਾਕੀ ਹੈ ਤੁਹਾਡੀ ਕਿਸਮਤ। ਨੁਕਰੇ ਘੋੜੇ ਤੋਂ ਗੱਭਣ ਆ ਜੀ। ਘੋੜੀ ਦੀ ਉਮਰ ਸਾਢੇ ਪੰਜ ਸਾਲ ਆ ਤੇ ਨੌਵਾਂ ਮਹੀਨਾ ਚੱਲਦਾ ਘੋੜੀ ਨੂੰ ਜੀ, ਨੌਵਾਂ ਮਹੀਨਾ ਲੱਗਿਆ ਹੋਇਆ ਗੱਭਣ ਦਾ। ਤੇ ਗੱਭਣ ਹੈਗੀ ਹੈ ਨੁਕਰੇ ਘੋੜੇ ਤੋਂ, ਹਾਥੀ ਦਾ ਬੱਚਾ ਜੀ, ਬਹੁਤ ਮਜ਼ਬੂਤ ਘੋੜਾ ਜਿਹੜੇ ਤੋਂ ਗੱਭਣ। ਬਾਕੀ ਘੋੜੀ ਦੀ ਆਪਦੀ ਬਾਡੀ ਬਣਤਰ ਬਹੁਤ ਮਜ਼ਬੂਤ ਆ, ਵਾਲ ਭੌਰੀਆਂ ਜਮਾਂ ਸਾਫ਼ ਆ। ਘੋੜੀ ਦੀ ਲੈਂਥ ਦੇਖੋ, ਪੇਟ ਦੇਖੋ, ਪਲੀ ਪੁਲੀ ਵੀ ਸੋਹਣੀ ਆ, ਘਰੇ ਖੜੀ ਵੀ ਸੋਹਣੀ ਲੱਗੂ। ਨਹੀਂ ਤਾਂ ਆਮ ਤੌਰ 'ਤੇ ਜਿਵੇਂ ਆਪਾਂ ਨੂੰ ਫੋਨ ਆਉਂਦੇ, ਮੈਂ ਉਹ ਹਿਸਾਬ ਨਾਲ ਤੁਹਾਨੂੰ ਦੱਸਦਾ ਵੀ ਕਾਫੀ ਭਰਾ ਕਹਿੰਦੇ ਯਾਰ ਘੋੜੀ ਉਹ ਲੈਣੀ ਘਰੇ ਸੋਹਣੀ ਲੱਗੇ ਜਚੇ, ਕਿਉਂਕਿ ਕਈ ਵਾਰ ਰਿਸ਼ਤੇਦਾਰ ਆ ਜਾਂਦੇ, ਕਹਿ ਦਿੰਦੇ ਵੀ ਆਹ ਰਿਸ਼ਤੇਦਾਰ ਆਏਂ ਨਾ ਕਹਿਣ ਵੀ ਆਹ ਕੀ ਬੰਨੀ ਫਿਰਦੇ। ਤਾਂ ਮਿੱਤਰੋ, ਘਰੇ ਇਕੱਲੇ 'ਤੇ ਖੜੀ ਵੀ ਸੋਹਣੀ ਲੱਗੂ। ਤਾਂ ਤੁਸੀਂ ਦੇਖ ਸਕਦੇ ਹੋ ਨੌ ਮਹੀਨਾ ਨੌਵਾਂ ਮਹੀਨਾ ਚੱਲਦਾ ਇਹਨੂੰ ਗੱਭਣ ਦਾ, ਹਾਥੀ ਦੇ ਬੱਚੇ ਤੋਂ ਗੱਭਣ ਆ, ਨੁਕਰੇ ਬੱਚੇ ਦੇਣ ਵਾਲੀ ਆ, ਵਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਸੱਠ ਪਲੱਸ ਹਾਈਟ ਆ, ਚੱਲਵੀਂ ਇਕਾਹਠ ਵੀ ਕਹਿ ਸਕਦੇ ਹਾਂ, ਪਰ ਸੱਠ ਪਲੱਸ ਹਾਈਟ ਆ। ਨੰਬਰ ਦੇ ਤੇ ਉੱਪਰ ਫੋਨ ਲਾ ਲਿਓ। ਧੰਨਵਾਦ।